ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਸਨੇਰ ਦੇ ਵਿੱਚ। ਸਨੇਰ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਤੇ ਜੀਰਾ ਸ਼ਹਿਰ ਆ, ਇੱਥੋਂ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਇੱਕ ਵੱਡਾ ਸ਼ਹਿਰ ਆ ਫਿਰੋਜ਼ਪੁਰ ਜ਼ਿਲ੍ਹੇ ਦਾ। ਤੇ ਜੀਰੇ ਵਾਲੇ ਪਾਸਿਓਂ ਜਦੋਂ ਆਪਾਂ ਵੱਡਾ ਹਾਈਵੇ ਫੜ ਕੇ ਤਲਵੰਡੀ ਭਾਈ ਵਾਲੇ ਪਾਸੇ ਨੂੰ ਜਾਂਦੇ ਆ, ਉਧਰ ਦੀ ਵੀ ਸਿੱਧੀ ਸੜਕ ਜਿਹੜੀ ਗੁਰਦੁਆਰਾ ਸਾਹਿਬ ਵਾਲੀ ਆ ਜਾਂਦੀ ਆ। ਵੈਸੇ ਜੀਰੇ ਤੋਂ ਸਿੱਧੀ ਸੜਕ ਹੀ ਸਨੇਰ ਪਿੰਡ ਦੇ ਵਿੱਚ ਆਉਂਦੀ ਆ। ਪਿੱਛੋਂ ਆਉਣਾ ਚਾਹੁੰਦੇ ਆ ਤੁਸੀਂ ਰਟੌਲਾਂ ਤੋਂ ਮਨਸੂਰਵਾਲ, ਤੇ ਮਨਸੂਰਵਾਲ ਤੋਂ ਵੀ ਸਿੱਧੀ ਸੜਕ ਆ ਜਿਹੜੀ ਉਹ ਸਨੇਰ ਪਿੰਡ ਦੇ ਵਿੱਚ ਐਂਟਰੀ ਮਾਰਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਮਿੱਤਰੋ। ਮੈਂ ਵਿਖਾਉਣੀ ਆ ਤੁਹਾਨੂੰ ਇੱਕ ਇਸ ਪਰਿਵਾਰ ਦੇ ਘਰੋਂ ਵਿਕਾਊ ਲਾਈ ਆ, ਕੀ ਡਿਟੇਲ ਆ, ਕਿੰਨੇ ਦਿਨਾਂ ਦੀ ਕੱਚੀ ਆ, ਕਿੰਨਾ ਮੁੱਲ ਆ, ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈਨੇ ਆ। ਉਹ ਕਰਦੇ ਆ ਗੱਲਬਾਤ ਬਾਈ ਨਾਲ। ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ। ਠੀਕ ਹੈ ਜੀ, ਬਹੁਤ ਵਧੀਆ ਜੀ।
ਸੇਤਾ ਘਰ ਪਰਿਵਾਰ ਜੀ ਠੀਕ ਆ ਬਾਈ ਦੀ।
ਹਾਂਜੀ, ਚੜ੍ਹਦੀ ਕਲਾ ਜੀ।
ਮੈਂ ਬਾਈ ਦਾ ਮੈਕ ਮਾੜਾ ਜਿਹਾ ਤਾਂ ਲਾ ਦੀ। ਤੇ ਹੋਰ ਘਰ ਪਰਿਵਾਰ ਸਾਰਾ ਠੀਕ ਠਾਕ ਹੈ ਨਾ ਜੀ?
ਹਾਂਜੀ, ਜਮਾਂ ਠੀਕ ਹੈ ਜੀ।
ਤੇ ਬਾਈ ਆਪਣਾ ਨਾਮ ਦੱਸ ਦਈਏ ਇੱਕ ਵਾਰੀ ਜੀ।
ਗੁਰਸੇਵਕ ਸਿੰਘ ਜੀ।
ਸਨ ਆਫ ਜੀ?
ਤੇਜਾ ਸਿੰਘ ਜੀ।
ਠੀਕ ਆ ਬਾਈ ਗੁਰਸੇਵਕ ਸਿੰਘ, ਫਿਰ ਮੈਂ ਵੇਚਣੀ ਆ ਹੈ ਜੀ?
ਹਾਂਜੀ।
ਠੀਕ ਹੈ। ਕਿੰਨਵਾਂ ਸੂਆ ਸੂਣਾ ਬਾਈ ਇਹਨੇ?
ਇਹਨੇ ਚੌਥੇ ਸੂਏ ਸੂਣਾ ਜੀ।
ਚੌਥੇ ਸੂਏ ਸੂਣਾ।
ਹਾਂਜੀ।
ਕਿੰਨੇ ਕੁ ਦਿਨ ਲੈ ਜੂਗੀ ਬਾਈ ਇਹ?
ਇਹ ਜੀ ਦੋ ਚਾਰ ਦਿਨ ਲਊਗੀ, ਚਾਰ ਕੁ ਦਿਨ।
ਦੋ ਚਾਰ ਦਿਨ ਹੀ ਲਊਗੀ। ਠੀਕ ਹੈ ਜੀ।
ਅੱਤੇ ਇਹਦੇ ਤਿਲਕ ਜਾਣਾ।
ਤੇ ਦੁੱਧ ਕਿੰਨਾ ਕੁ ਦੇ ਦਿੰਦੀ ਹੈ ਬਾਈ ਇਹ?
ਇਹ ਦੇ ਦੂਗੀ ਤੇਰਾਂ ਚੌਦਾਂ ਕਿਲੋ ਦੁੱਧ।
ਤੇਰਾਂ ਚੌਦਾਂ ਕਿਲੋ। ਠੀਕ ਹੈ ਬਾਈ, ਠੀਕ ਹੈ।
ਅਸੀਂ ਚੋਇਆ ਜੀ।
ਤੇ ਫਿਰ ਬਾਈ ਟੀਕਾ ਤੋਂ ਰਹੀ ਹੈ ਜਾਂ ਸਾਣ ਤੋਂ ਕ੍ਰਾਸ ਕਰਾਈ ਹੋਈ ਹੈ?
ਨਹੀਂ ਜੀ, ਜੋ ਦੋਵੇਂ ਹੁੰਦੇ ਆ ਵੀ ਸਾਹਣ ਤੋਂ ਵੀ ਜੇ ਟੀਕਾ ਭਰ ਗਏ, ਝੋਟੇ ਤੋਂ ਵੀ ਕੋਈ ਵਿਚਾਰ ਕੋਈ ਵਿਚਾਰ ਨਹੀਂ।
ਤੇ ਦੋਵਾਂ ਤੋਂ ਹੀ ਰਹਿ ਜਾਂਦੀ ਆ। ਠੀਕ ਹੈ ਬਾਈ, ਠੀਕ ਹੈ। ਤੇ ਬਾਈ ਫਿਰ ਮਿਲ ਕਿੰਨਾ ਕੁ ਟਾਈਮ ਜਾਂਦੀ ਬਣਨ ਤੋਂ ਬਾਅਦ ਇਹ?
ਇਹ ਜੇ ਸੱਤ ਮਹੀਨੇ ਮਿਲਦੀ ਹੈ ਤੇ ਕੋਈ ਹਜੇ ਤਾਈਂ ਇਹਨੇ ਕੋਈ ਵੀ ਸਾਲ ਨਹੀਂ ਭੰਨਿਆ ਜੀ।
ਠੀਕ ਹੈ, ਹਰ ਵਾਰੀ ਆਈ ਆ।
ਹਰ ਵਾਰੀ ਆਈ ਹੈ ਜੀ।
ਕਿਆ ਬਾਤ ਆ। ਠੀਕ ਹੈ ਜੀ। ਮਤਲਬ ਕਹਿਣ ਤੋਂ ਭਾਵ ਇਹ ਆ ਵੀ ਜੇ ਕੋਈ ਤੁਹਾਡੇ ਵਰਗਾ ਭਰਾ ਘਰੇ ਰੱਖਣ ਵਾਲਾ ਲੈ ਜਾਏ, ਯਾਦਗਾਰੀ ਚੀਜ਼ ਆ।
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ। ਤੇ ਕੀ ਰੇਟ ਰਹੂਗਾ ਜੀ?
ਹਾਂਜੀ, ਰੇਟ ਇਹਦਾ ਜੀ ਅਸੀਂ ਤਾਂ ਮੰਗ ਕਰਦੇ ਹਾਂ ਜੀ ਇੱਕ ਲੱਖ ਪੰਦਰਾਂ ਹਜ਼ਾਰ ਦੀ।
ਰੇਟ ਕੀ ਰਹੂਗਾ ਮੁੱਲ ਇਹਦਾ? ਇੱਕ ਲੱਖ ਪੰਦਰਾਂ ਹਜ਼ਾਰ ਰੁਪਏ। ਮਾਨਤਾ ਇਹਦੇ ਵਿੱਚੋਂ ਬਾਈ?
ਹਾਂਜੀ, ਮਾਨਤਾਨ ਹੋ ਜਾਊਗਾ ਜੀ।
ਠੀਕ ਹੈ। ਤੋਰ ਦਿਓ ਮਾੜੀ ਜੀ, ਕੱਢ ਦਿਓ ਬਾਹਰ ਨੂੰ ਜੀ, ਖੋਲ ਦਿਓ ਜੀ। ਲੈ ਵੀ ਮਿੱਤਰੋ, ਆਪਾਂ ਹੁਣ ਖੋਲਦੀ ਤੁਹਾਨੂੰ ਵੇਖ ਸਕਦੇ ਮਾ
ਇੱਕ ਬਾਈ ਇੱਧਰ ਭੁੱਲਿਆ, ਇੱਧਰ ਨੂੰ ਹੋ ਜਾਓ ਤੁਸੀਂ। ਇਹਨੇ ਇਉਂ ਆ ਨਾ, ਇਹ ਡਰ ਕੇ ਇਹਨੇ ਭੱਜੂਗੀ ਕਿਸੇ ਪਾਸੇ ਨੂੰ, ਇੱਧਰਲੇ ਪਾਸੇ ਨੂੰ ਆ, ਫਿਰ ਇੱਧਰ ਨੂੰ ਜਾਊ।
ਬਸ ਤੋਰ ਦਿਓ, ਕੋਈ ਨਹੀਂ ਇੱਥੇ ਰੱਖ ਲਓ। ਲੈ ਮਿੱਤਰੋ ਦੇਖ ਸਕਦੇ ਆ ਤੁਸੀਂ ਹੁਣ ਤੁਰਦੀ ਮੈਂ। ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ, ਤੇਰਾਂ ਚੌਦਾਂ ਕਿਲੋ ਦੁੱਧ ਦੀ ਮਾਲਕਣ ਆ।
ਹਾਂਜੀ, ਇੱਥੇ ਆਉਣਾ ਨਹੀਂ ਇਹਨੇ ਹੁਣ, ਨਵਾਈ ਹੈ ਨਾ, ਜਾਂ ਤਾਂ ਫਿਰ ਉੱਤੋਂ ਦੀ ਲਿਆਵਾਂ।
ਸਵਾਲ ਜ਼ਰੂਰ ਆ ਮੈਂ, ਬਾਕੀ ਦੁੱਧੋ ਦੱਧੋ ਖਰੀ ਆ ਕਰਮਾਂ ਵਾਲੀ। ਬੰਨ ਦਿਓ ਬਾਈ, ਇੱਥੇ ਹੀ ਬਣਾ ਦਿਓ ਦੀਪ ਹੈ। ਹਾਂ, ਇੱਥੇ ਹੀ ਖਿਲਾਰ ਦੇ ਬਸ। ਦੇਖ ਸਕਦੇ ਆ ਮਿੱਤਰੋ ਬਰੀਕੀ ਬਰੂਕੀ ਅਡਰ ਦੀ ਕੁਆਲਿਟੀ ਵੱਲੋਂ ਮੈਂ ਥੋੜੀ ਜਿਹੀ ਘੂਰਦੀ ਆ, ਮੈਂ ਬਹੁਤ ਮਾੜਾ ਜਿਹਾ ਬਰੀਕੀ ਬਰੂਕੀ ਮੈਂ ਸਾਰੀ ਚੰਗੀ ਆ, ਬਾਕੀ ਬਣਦੀ ਤਣਦੀ ਵੀ ਆ ਮੈਂ ਦੇ।
ਬੰਦ
ਅਬ ਕਿਉਂਕਿ ਓਪਰਾ ਤਾਂ ਬਈ ਕਰਦਾ ਹੀ ਕਰਦਾ ਪਸ਼ੂ ਕੋਈ ਵੀ ਹੈ। ਜਦੋਂ ਕੋਈ ਵੀ ਪਸ਼ੂ ਅਸੀਂ ਕਲੀਅਰ ਕਰਦੇ ਹਾਂ ਤੇ ਉਹਦੇ ਨਾਲ ਫਿਰ ਮਤਲਬ ਓਪਰਾ ਜ਼ਰੂਰ ਕਰ ਜਾਂਦਾ ਕੋਈ ਵੀ ਪਸ਼ੂ ਜਦੋਂ ਵੇਖਣ ਜਾਈਦਾ, ਕਿਉਂਕਿ ਗੱਡੀ ਖੜੀ ਹੁੰਦੀ ਆ ਕੋਲੇ, ਗੱਡੀ ਤੋਂ ਬਗਾਨੇ ਬੰਦੇ ਤੋਂ ਪਸ਼ੂ, ਕਿਉਂਕਿ ਕਿੰਨਾ ਮਰਜ਼ੀ ਸੀਲ ਪਸ਼ੂ ਆ, ਕੋਈ ਓਪਰੇ ਬੰਦੇ ਤੋਂ ਓਪਰਾ ਜ਼ਰੂਰ ਕਰਦਾ ਵਾ ਪਸ਼ੂ ਬਾਈ। ਬਾਕੀ ਮੈਂ ਟਿਕਾਣੇ ਦੀ ਆ, ਬਰੀਕੀ ਚੰਗੀ ਆ, ਲੇਵੇ ਭਾਂਡੇ ਵਾਲੀ ਖੁੱਲੀ ਡੁੱਲੀ ਮੈਂ ਆ। ਤੇ ਬਾਈ ਫਿਰ ਇਹਦਾ ਮਾਨਤਾਨ ਹੋ ਜੂਗਾ ਇੱਕ ਲੱਖ ਪੰਜ?
ਲੰਮੀ ਵੀ। ਹਾਂਜੀ ਹਾਂਜੀ ਹਾਂਜੀ, ਹੋ ਜੀ ਮਾਨਤਾ ਨੂੰ
ਠੀਕ ਹੈ ਜੀ। ਤੇ ਆਪਣਾ ਨੰਬਰ ਦੇ ਦਈਏ ਜੀ ਇੱਕ ਵਾਰੀ, ਫੋਨ ਨੰਬਰ।
ਦੇ ਦਿਓ ਜੀ, ਦੇ ਦਿਓ ਜੀ।
ਹਾਂ, ਦੱਸਿਓ ਮਾੜਾ ਜਿਹਾ।
ਬਾਕੀ ਇਹ ਘਰੇ ਰੱਖਣ ਵਾਲੀ ਬਹੁਤ ਵਧੀਆ, ਜਦੋਂ ਮਰਜ਼ੀ ਚੋਲੇ ਬੰਦਾ ਚੋਲੇ, ਬੁੜੀ ਚੋਲੇ, ਕੋਈ ਜਦੋਂ ਮਰਜ਼ੀ ਟਾਈਮ ਨਾਲ ਚੋਲੋ, ਕੋਈ ਚੱਕਰ ਨਹੀਂ, ਕੋਈ ਵਿਚਾਰ ਨਹੀਂ, ਨਾ ਡਰਦੀ ਆ ਕੋਈ ਨਹੀਂ ਜੀ, ਨਾ ਨੇ ਮਤਲਬ ਕਿ ਐ ਆਮ ਪਸ਼ੂ ਵਾਂਗੂ ਕੋਈ ਗੇੜਾ ਲਿਆਉਣਾ ਇਹਨੇ ਨਾ, ਕੋਈ ਗੇੜਾ ਨਹੀਂ ਲਿਆਉਣਾ।
ਠੀਕ ਆ, ਵੀ ਕੋਈ ਮਤਲਬ ਕੋਈ ਲਾਂਭੇ ਵਾਲੀ ਗੁੰਜਾਇਸ਼ ਨਹੀਂ ਹੈਗੀ। ਠੀਕ ਆ, ਹੁਣ ਤਾਂ ਮਾੜਾ ਜਿਹਾ ਡਰਦੀ ਹੋਈ ਆ ਹਨਾ?
ਉਸ ਤਰ੍ਹਾਂ ਆਹ ਤਾਂ ਕਰਕੇ ਨਾ ਹੁਣ ਪਾਸੇ ਵਾਲਾ ਕਰਕੇ ਤਾਂ ਕਰਕੇ ਕਰਦੇ ਆ।
ਹਾਂ, ਵੀ ਓਪਰਾ ਹੀ ਕਰਦੀ ਆ।
ਹੁਣ ਉਸ ਤਰ੍ਹਾਂ ਕੋਈ ਨਹੀਂ ਵਿਚਾਰ, ਜਦੋਂ ਮਰਜ਼ੀ ਚੋਲੋ, ਵੇਲੇ ਚੋਲੋ, ਕਵੇਲੇ ਚੋਲੋ, ਕੋਈ ਚੱਕਰ ਨਹੀਂ ਜੀ।
ਠੀਕ ਆ ਜੀ, ਮੰਨ ਲਾ ਕੋਈ ਨਿੰਦ ਵਿਚਾਰ ਨਹੀਂ ਕਰਨਾ।
ਘਰ ਰੱਖਣ ਵਾਲੀ ਇਹ ਥਾਂ ਤੇ ਸਾਰੀ ਸਾਫ਼ ਆ ਜੀ, ਚੁਆਈ ਬਹੁਤ ਵਧੀਆ, ਕੋਈ ਚੱਕਰ ਤਾਂ ਮੁੰਡੇ ਬਾਹਰ ਚਲੇ ਜਾਣ ਦੇ ਨਾਲ ਕਰਕੇ ਅਸੀਂ ਵੇਚਣ ਲੱਗੇ ਆ, ਨਹੀਂ ਉਸ ਤਰ੍ਹਾਂ ਵਿੱਚ ਘਰ ਦੇ ਹੀ ਆ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਆ, ਠੀਕ ਆ ਬਾਈ, ਠੀਕ ਆ। ਵੀ ਆ ਹਾਂ, ਮਜਬੂਰੀ ਬਣ ਗਈ ਆ।
ਹਾਂ, ਮਜਬੂਰੀ ਘਰ ਮੁੰਡੇ ਚਲੇ ਗਿਆ ਨਾ ਜਿਹੜਾ ਚੋਂਦਾ ਸੀ।
ਹਾਂ ਠੀਕ ਆ, ਹਾਂ ਠੀਕ ਹੈ, ਠੀਕ ਹੈ। ਤੇ ਬਾਈ ਨੰਬਰ ਦੇ ਦਈਏ ਆਪਣਾ ਫੋਨ ਨੰਬਰ, ਦੱਸਿਓ ਮਾੜਾ ਜਿਹਾ।
ਹਾਂਜੀ, ਦੇ ਦਿਓ ਜੀ। ਅਠਾਨਵੇਂ ਇੱਕ ਸੰਤਾਲੀ
ਅਠਾਨਵੇਂ ਇੱਕ ਸੰਤਾਲੀ ਜ਼ੀਰੋ ਤੇਈ ਸੋਲਾਂ, ਅਠਾਨਵੇਂ ਇੱਕ ਸੰਤਾਲੀ ਜ਼ੀਰੋ ਤੇਈ ਸੋਲਾਂ, ਅਠਾਨਵੇਂ ਇੱਕ ਸੰਤਾਲੀ ਜ਼ੀਰੋ ਤੇਈ ਸੋਲਾਂ ਬਾਈ ਦਾ ਫੋਨ ਨੰਬਰ ਆ।
ਜ਼ੀਰੋ ਤੇਈ ਸੋਲਾਂ ਸੋਲਾਂ ਸੋਲਾਂ।
ਇਸ ਨੰਬਰ ਤੇ ਗੱਲਬਾਤ ਕਰ ਲਿਓ। ਜੀਰੇ ਸ਼ਹਿਰ ਦੇ ਕੋਲੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਨਗਰ ਪਿੰਡ ਸਨੇਰ, ਲਾਇਓ ਨਾ ਮੱਝ ਖਰੀਦਣ ਲੱਗੇ ਦੇਰ। ਧੰਨਵਾਦ।